ਸਿਸੋਦੀਆ, ਜੇ ਤੂੰ ਸੁਣਦਾ ਹੋਵੇਂ ਨਾ ਕਿਤੇ ਮੇਰੀ ਗੱਲ, ਤੇ ਸਾਡਾ ਪੰਜਾਬ ਐਡਾ ਬੰਗਾ ਵੀ ਨਹੀਂ ਪਾ ਕੇ ਬੈਠਾ, ਚੂੜੀਆਂ ਪਾ ਕੇ ਬੈਠਾ ਵੀ ਜੇ ਤੂੰ ਵਰਤੇਂਗਾ ਤੇ ਪੰਜਾਬ ਵਾਲੇ ਚੁੱਪ ਕਰਕੇ ਬੈਠੇ ਤੈਨੂੰ ਆਣਗੇ ਵੀ ਕੋਈ ਗੱਲ ਨਹੀਂ, ਤੂੰ ਆ ਜਾ, ਤੈਨੂੰ ਅਸੀਂ ਕੁਝ ਨਹੀਂ ਕਹਿੰਦੇ। ਐਡਾ ਵੀ ਪੰਜਾਬ ਸਾਡਾ ਕਮਜ਼ੋਰ ਨਾ ਸਮਝੀ। ਜੇ ਮੁਗਲਾਂ ਵੇਲੇ ਪੰਜਾਬ ਨੇ ਇੰਨਾ ਕੁਝ ਕਰ ਦਿੱਤਾ ਨਾ, ਤੇ ਪੰਜਾਬ ਐਡਾ ਕਮਜ਼ੋਰ ਨਹੀਂ ਜਿਹੜਾ ਹੋਏਗਾ। 84 ਦੇ ਵਿੱਚ ਪੰਜਾਬ ਨਾਲ ਕਿੰਨੀਆਂ ਵਧੀਕੀਆਂ ਆ। ਪੰਜਾਬ ਅੱਜ ਵੀ ਚੜ੍ਹਦੀ ਕਲਾ 'ਚ। ਪੰਜਾਬ ਉਸ ਵੇਲੇ ਵੀ ਚੜ੍ਹਦੀ ਕਲਾ ਸੀ ਜਦੋਂ ਮੁਗਲਾਂ ਦਾ ਰਾਜ ਸੀ। ਪੰਜਾਬ ਨੇ ਉਸ ਵੇਲੇ ਵੀ ਕਿੰਨੀਆਂ ਮਿਸਲਾਂ ਸੀ ਪੰਜਾਬ ਦੀਆਂ, ਉਸ ਵੇਲੇ ਵੀ ਅਲੱਗ-ਅਲੱਗ ਸੀ। ਪੰਜਾਬ ਵਾਸੀਓ, ਮੈਂ ਤੁਹਾਨੂੰ ਬੇਨਤੀ ਕਰਦਾ, ਇਕੱਠੇ ਹੋਈਏ ਆਪਾਂ ਇੱਕ ਮੰਚ ਥੱਲੇ, ਕਿਤੇ ਵੀ ਹੋਈਏ ਇਕੱਠੇ, ਇੱਕ ਜਗ੍ਹਾ ਇਕੱਠੇ ਹੋ ਜਾਓ ਜੇ ਪੰਜਾਬ ਬਚਾਉਣਾ ਹੈ, ਨਹੀਂ ਤੇ ਇਹਨਾਂ ਦਾ ਪੂਰਾ ਜ਼ੋਰ ਲੱਗਾ ਪੰਜਾਬ ਨੂੰ ਖਤਮ ਕਰਨ ਤੇ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है?
ਬੜੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਪ੍ਰਧਾਨ ਤੇ ਜਿੰਨੇ ਵੀ ਪਿੱਛੇ ਬੈਠੇ ਇਹਨਾਂ ਦੇ ਸਾਰੇ ਹੀ ਆਪਾਂ ਕਹਿ ਦਾਂਗੇ, ਹੁਣ ਕੀ ਕਹੀਏ ਮਾੜੇ ਲਫ਼ਜ਼ ਵਿੱਚ, ਚਮਚੇ ਹੀ ਹੋਣਗੇ ਮੈਂ ਕਹਾਂਗਾ ਇਹਨਾਂ ਨੂੰ, ਜਿਨ੍ਹਾਂ ਨੂੰ ਇੱਕ ਬਾਹਰੋਂ ਬੰਦਾ ਆ ਕੇ ਇਹ ਗੱਲ ਕਹਿ ਜੇ ਵੀ ਅਸੀਂ 27 ਦੇ ਵਿੱਚ ਆਹ ਕੁਝ ਕਰਨਾ, ਹਰਦੂ ਲਾਂਚ ਯਾਰ ਫਿੜੇ ਮੂੰਹ ਤੁਹਾਡੇ। ਮੈਂ ਤੇ ਕੱਲ ਇਹ ਕਹਾਂਗਾ, ਇੰਨਾ ਮਾੜਾ ਲਫ਼ਜ਼ ਕਹਿਣਾ ਤਾਂ ਨਹੀਂ ਚਾਹੀਦਾ, ਪਰ ਗੁੱਸੇ 'ਚ ਕਿਹਾ ਜਾਂਦਾ। ਪੰਜਾਬ ਦੇ ਵਿੱਚ ਜਾਲੀ ਐਨਕਾਊਂਟਰ ਕਰਕੇ ਤੁਸੀਂ ਪੰਜਾਬ ਖਤਮ ਕਰ ਦੋਗੇ? ਪੰਜਾਬ 'ਚ ਚਿੱਟਾ ਜਿੰਨਾ ਵਿਕ ਰਿਹਾ ਤੁਸੀਂ ਖਤਮ ਕਰ ਦੋਗੇ? ਪੰਜਾਬ 'ਚ ਕਿਹੜਾ ਨਹੀਂ ਨਸ਼ਾ? ਜੇ ਅੱਜ ਸਾਡੇ ਪੰਜਾਬ ਵਾਸੀ ਇੱਕ ਮੰਗ ਕਰਦੇ ਨੇ ਵੀ ਸਾਨੂੰ ਖਸਖਸ ਦੀ ਕੇਸੀ ਖੇਤੀ ਲਾਉਣ ਦੀ ਮਨਜ਼ੂਰੀ ਦੇ ਦਿਓ। ਉਹ ਯਾਰ, ਇੱਥੇ ਇੰਨੀਆਂ ਇੰਨੀਆਂ ਥਾਵਾਂ ਤੇ ਭੰਗ ਹੋ ਗਈ ਹੈ, ਜੇ ਇਹ ਵੀ ਤਾਂ ਨਸ਼ਾ ਹੀ ਇੱਕ।
ਬਿਲਕੁਲ।
ਹੈਂ, ਇਹ ਇਲੀਗਲ ਹੈ ਤੇ ਉਹ ਵੀ ਤਾਂ ਅਵਾਰਾ ਹੀ ਹੋ ਗਿਆ ਫਿਰਦਾ, ਤੇ ਜੇ ਉੱਥੇ ਹੋ ਜਾਏਗਾ ਫਿਰ ਕੀ? ਪੰਜਾਬ ਵਾਸੀ ਜਿਹੜੀਆਂ ਮੰਗਾਂ ਮੰਗਦੇ ਨੇ, ਪਰ ਉਹ ਤੁਸੀਂ ਕਰ ਸਕਦੇ ਹੋ? ਬਦਮਾਸ਼ੀ ਕਰਦੇ ਵੇ ਪੰਜਾਬ ਨਾਲ, ਜਿਹੜੀ ਕਿ ਪੰਜਾਬ ਵਾਸੀਆਂ ਨੇ ਬਦਮਾਸ਼ੀ ਚੱਲਣ ਨਹੀਂ ਦੇਣੀ ਹੈਗੀ। ਪੰਜਾਬ ਵਾਸੀਆਂ ਨੇ ਬੜਾ ਕੁਝ ਦੇਖਿਆ।
ਪੰਜਾਬ ਦੇ ਲੋਕ ਤਾਂ ਬੋਲਦੇ ਹੀ ਨਹੀਂ, ਤੁਸੀਂ ਬੋਲ ਰਹੇ ਹੋ, ਬਾਕੀ ਤਾਂ ਬੋਲਦੇ ਹੀ ਨਹੀਂ।
ਮੈਂ ਕਿਹਾ ਜਦੋਂ ਬਾਹਰ ਖਬਰ, ਰਾਤ ਦੀ ਖਬਰ ਹੈ, ਪੰਜਾਬ ਕੀ ਪਤਾ ਕਿੱਥੇ ਤੱਕ ਪਹੁੰਚਿਆ ਪਿਆ। ਪੰਜਾਬ ਇਸ ਵੇਲੇ ਕਿਹੜੀ ਕਿਹੜੀ ਜਗ੍ਹਾ ਤੇ ਕਿੱਥੇ ਕਿੱਥੇ ਮੀਟਿੰਗ ਹੋ ਰਹੀ ਹੈ ਇਸ ਸੰਬੰਧ ਦੇ ਵਿੱਚ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਇਹ ਗੱਲ ਹੋ ਰਹੀ ਹੈ। ਇਹਨਾਂ ਮੁੱਖ ਮੰਤਰੀ ਨੂੰ ਖੁਦ ਪਤਾ ਵੀ ਇਹ ਗਲਤ ਗੱਲ ਬੋਲਿਆ ਨੇ ਔਰ ਪੰਜਾਬ ਨਾਲ ਗਲਤ ਧੱਕਾ ਹੋਣਾ ਨਹੀਂ, ਹੋਣ ਦੇਣਾ ਨਹੀਂ ਗਏ ਨੇ।
ਬੀਤੇ ਦਿਨ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਵੀਡੀਓ ਪੰਜਾਬ ਦੇ ਨਾਲ ਜੁੜੀ ਹੈ, ਜਿੱਥੇ ਪੰਜਾਬ ਦੇ ਵਿੱਚ ਦਿੱਲੀ ਤੋਂ ਆਏ ਮਨੀਸ਼ ਸਿਸੋਦੀਆ ਹੋਰੀ ਕਹਿੰਦੇ ਪਏ ਨੇ ਕਿ ਬਈ 2027 ਦੇ ਵਿੱਚ ਅਸੀਂ ਚੁਣਾਵ ਜਿੱਤਣੀ ਹੈ ਤੇ ਇਹ ਚੁਣਾਵ ਦੇ ਵਿੱਚ ਸਾਮ, ਦਾਮ, ਦੰਡ, ਭੇਦ, ਲੜਾਈ ਝਗੜਾ ਅਤੇ ਮਾਰ ਕੁਟਾਈ ਕੁਝ ਵੀ ਕਰਨਾ ਪਵੇ, ਪਰ ਅਸੀਂ 2027 ਦੀ ਚੋਣਾਂ ਜਿਹੜੀਆਂ ਨੇ ਉਹ ਹਰ ਹਾਲ ਦੇ ਵਿੱਚ ਜਿੱਤਣੀਆਂ ਨੇ। ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਮਾਹੌਲ ਤਾਂ ਗਰਮਾਇਆ ਹੋਇਆ ਹੈ, ਪਰ ਉਸ ਤੋਂ ਅਲੱਗਾ ਕਈ ਲੋਕ ਸਵਾਲ ਚੱਕ ਰਹੇ ਨੇ ਕਿ ਵੀ ਪੰਜਾਬ ਦੇ ਹੁਣ ਉਹ ਦਿਨ ਆ ਗਏ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਹੋਵੇਗੀ। ਹਾਲਾਂਕਿ ਦਿੱਲੀ ਤੋਂ ਹਾਰੇ ਹੋਏ ਲੋਕ ਜੋ ਪੰਜਾਬ ਦੇ ਵਿੱਚ ਆ ਕੇ ਇਸ ਵਕਤ ਗੁੰਡਾਗਰਦੀ ਦਿਖਾ ਰਹੇ ਨੇ, ਉਹ ਕੌਣ ਨੇ ਇਸ ਤਰੀਕੇ ਦੇ ਸਵਾਲ ਕਰਨ ਵਾਲੇ? ਇਸ ਸਾਰੇ ਮਾਮਲੇ ਦੇ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਭੁਪਿੰਦਰ ਸਿੰਘ ਹੋਰੀ ਨੇ। ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਛਾ, ਮਨੀਸ਼ ਸਿਸੋਦੀਆ ਹੋਰੀ ਜੋ ਕਿ ਦਿੱਲੀ ਤੋਂ ਹਾਰ ਕੇ ਆਏ ਨੇ, ਦਿੱਲੀ ਵਾਲਿਆਂ ਨੇ ਬੜਾ ਮੂੰਹ ਕਾਲਾ ਕਰਕੇ ਕਹਿੰਦੇ ਲੋਕਾਂ ਨੇ ਕਿ ਭੇਜਿਆ ਹੈ, ਤੇ ਉਹ ਪੰਜਾਬ ਦੇ ਵਿੱਚ ਆ ਕੇ ਕਹਿੰਦੇ ਵੀ 2027 ਦੇ ਵਿੱਚ ਅਸੀਂ ਚੋਣਾਂ ਜਿੱਤਣੀਆਂ ਤੇ ਉਹਦੇ ਲਈ ਸਾਮ, ਦਾਮ, ਦੰਡ, ਭੇਦ, ਲੜਾਈ ਝਗੜਾ, ਕਹਿੰਦੇ ਕੁਝ ਵੀ ਕਰਨਾ ਪਵੇ, ਕੁੱਟ ਕੁਟਾਪਾ ਵੀ ਕਰਨਾ ਪਵੇ, ਅਸੀਂ ਉਹ ਕਰਨ ਨੂੰ ਤਿਆਰ ਹਾਂ ਤੇ ਜੋ 2027 ਦੇ ਵਿੱਚ ਸਰਕਾਰ ਬਣਾਉਣੀ ਹੈ ਹਰ ਹਾਲ ਦੇ ਵਿੱਚ। ਸੀਐਮ ਭਗਵੰਤ ਸਿੰਘ ਮਾਨ ਹੋਰੀ ਕੁਰਸੀ ਲਾ ਕੇ ਦੇਖ ਰਹੇ ਹੋ, ਹੱਸਦੇ ਪਏ ਨੇ।
ਪੰਜਾਬ ਪ੍ਰਧਾਨ ਅਮਨ ਅਰੋੜਾ ਜਿਹੜੇ ਹੈਗੇ ਨੇ, ਉਹ ਬਹਿ ਕੇ ਹੱਸਦੇ ਪਏ ਨੇ, ਖਿਲਕਾਰੀਆਂ ਮਾਰਦੇ ਪਏ ਨੇ ਜਦੋਂ ਇਹ ਮਨੀਸ਼ ਸਿਸੋਦੀਆ ਹੋਰੀ ਗੱਲ ਕਰਦੇ ਨੇ। ਇਹ ਜਦੋਂ ਤੁਸੀਂ ਦੇਖਦੇ ਹੋ ਵੀਡੀਓ ਅਤੇ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਵਾਇਰਲ ਹੁੰਦੀ ਹੈ, ਉਦੋਂ ਮਨ ਦੇ ਵਿੱਚ ਖਿਆਲ ਕੀ ਹੁੰਦੇ ਨੇ?
ਸਤਿ ਸ਼੍ਰੀ ਅਕਾਲ ਜੀ, ਮੇਰੇ ਜਿੰਨੇ ਵੀ ਸਰੋਤੇ ਸੁਣਦੇ ਨੇ ਸਾਰੇ। ਇਹ ਬੜੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਪ੍ਰਧਾਨ ਤੇ ਜਿੰਨੇ ਵੀ ਪਿੱਛੇ ਬੈਠੇ ਇਹਨਾਂ ਦੇ ਸਾਰੇ ਹੀ ਆਪਾਂ ਕਹਿ ਦਾਂਗੇ, ਹੁਣ ਕੀ ਕਹੀਏ ਮਾੜੇ ਲਫ਼ਜ਼ ਵਿੱਚ, ਚਮਚੇ ਹੀ ਹੋਣਗੇ ਮੈਂ ਕਹਾਂਗਾ ਇਹਨਾਂ ਨੂੰ, ਜਿਨ੍ਹਾਂ ਨੂੰ ਇੱਕ ਬਾਹਰੋਂ ਬੰਦਾ ਆ ਕੇ ਇਹ ਗੱਲ ਕਹਿ ਜੇ ਵੀ ਅਸੀਂ 27 ਦੇ ਵਿੱਚ ਆਹ ਕੁਝ ਕਰਨਾ, ਹਰ ਦੂ ਲਾਂਚ ਯਾਰ ਫਿੜੇ ਮੂੰਹ ਤੁਹਾਡੇ। ਮੈਂ ਤੇ ਕੱਲ ਇਹ ਕਹਾਂਗਾ, ਇੰਨਾ ਮਾੜਾ ਲਫ਼ਜ਼ ਕਹਿਣਾ ਤਾਂ ਨਹੀਂ ਚਾਹੀਦਾ, ਪਰ ਗੁੱਸੇ 'ਚ ਕਿਹਾ ਜਾਂਦਾ। ਪਰ ਦੂਜੀ ਗੱਲ ਇਹ ਵੀ ਹੈ ਵੀ ਅਸੀਂ ਆਜ਼ਾਦ ਭਾਰਤ ਦੇ ਵਾਸੀ ਹਾਂ, ਸੰਵਿਧਾਨ ਦੇ ਮੁਤਾਬਕ ਸਾਨੂੰ ਜੋ ਗਲਤ ਲੱਗੇ ਉਹ ਸਾਨੂੰ ਬੋਲਣ ਦਾ ਅਧਿਕਾਰ ਵੀ ਹੈਗਾ। ਤੀਜੀ ਗੱਲ ਇਹ, ਜਿਹੜਾ ਇਹ ਲਫ਼ਜ਼ ਉਹਨੇ ਕਿਹਾ ਹੈ ਵੀ ਮੈਂ ਜੋ ਵੀ ਤਰੀਕਾ ਅਸੀਂ ਵਰਤਾਂਗੇ ਪੰਜਾਬ ਦੇ ਵਿੱਚ, ਅਸੀਂ ਉਹ ਸਰਕਾਰ ਨੂੰ ਬਣਾਵਾਂਗੇ ਤਰੀਕਾ ਵਰਤ ਕੇ। ਸਿਸੋਦੀਆ, ਜੇ ਤੂੰ ਸੁਣਦਾ ਹੋਵੇਂ ਨਾ ਕਿਤੇ ਮੇਰੀ ਗੱਲ, ਤੇ ਸਾਡਾ ਪੰਜਾਬ ਐਡਾ ਬੰਗਾ ਵੀ ਨਹੀਂ ਪਾ ਕੇ ਬੈਠਾ, ਚੂੜੀਆਂ ਪਾ ਕੇ ਬੈਠਾ ਵੀ ਜੇ ਤੂੰ ਵਰਤੇਂਗਾ ਤੇ ਪੰਜਾਬ ਵਾਲੇ ਚੁੱਪ ਕਰਕੇ ਬੈਠੇ ਤੈਨੂੰ ਆਣਗੇ ਵੀ ਕੋਈ ਗੱਲ ਨਹੀਂ, ਤੂੰ ਆ ਜਾ, ਤੈਨੂੰ ਅਸੀਂ ਕੁਝ ਨਹੀਂ ਕਹਿੰਦੇ। ਐਡਾ ਵੀ ਪੰਜਾਬ ਸਾਡਾ ਕਮਜ਼ੋਰ ਨਾ ਸਮਝੀ। ਜੇ ਮੁਗਲਾਂ ਵੇਲੇ ਪੰਜਾਬ ਨੇ ਇੰਨਾ ਕੁਝ ਕਰ ਦਿੱਤਾ ਨਾ, ਤੇ ਪੰਜਾਬ ਐਡਾ ਕਮਜ਼ੋਰ ਨਹੀਂ ਜਿਹੜਾ ਹੋਏਗਾ। 84 ਦੇ ਵਿੱਚ ਪੰਜਾਬ ਨਾਲ ਕਿੰਨੀਆਂ ਵਧੀਕੀਆਂ ਆ, ਪੰਜਾਬ ਅੱਜ ਵੀ ਚੜ੍ਹਦੀ ਕਲਾ 'ਚ। ਪੰਜਾਬ ਉਸ ਵੇਲੇ ਵੀ ਚੜ੍ਹਦੀ ਕਲਾ ਸੀ ਜਦੋਂ ਮੁਗਲਾਂ ਦਾ ਰਾਜ ਸੀ। ਪੰਜਾਬ ਨੇ ਉਸ ਵੇਲੇ ਵੀ ਕਿੰਨੀਆਂ ਮਿਸਲਾਂ ਸੀ ਪੰਜਾਬ ਦੀਆਂ, ਉਸ ਵੇਲੇ ਵੀ ਅਲੱਗ-ਅਲੱਗ ਸੀ। ਪੰਜਾਬ ਵਾਸੀਓ, ਮੈਂ ਤੁਹਾਨੂੰ ਬੇਨਤੀ ਕਰਦਾ, ਇਕੱਠੇ ਹੋਈਏ ਆਪਾਂ ਇੱਕ ਮੰਚ ਥੱਲੇ, ਕਿਤੇ ਵੀ ਹੋਈਏ ਇਕੱਠੇ, ਇੱਕ ਜਗ੍ਹਾ ਇਕੱਠੇ ਹੋ ਜਾਓ ਜੇ ਪੰਜਾਬ ਬਚਾਉਣਾ ਹੈ, ਨਹੀਂ ਤੇ ਇਹਨਾਂ ਦਾ ਪੂਰਾ ਜ਼ੋਰ ਲੱਗਾ ਪੰਜਾਬ ਨੂੰ ਖਤਮ ਕਰਨ ਤੇ। ਤੁਸੀਂ ਦੇਖੋ, ਪੰਜਾਬ ਨੂੰ ਖਤਮ ਕਰਨ ਦਾ ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਅਸੀਂ ਪੰਜਾਬ ਨੂੰ ਖਤਮ ਕਰ ਦੇਣਾ, ਕਿਉਂਕਿ ਜਦੋਂ ਇੰਨੀਆਂ ਗੱਲਾਂ ਤੇ ਹੀ ਉਹ ਕਹਿ ਗਿਆ ਵੀ ਅਸੀਂ ਪੰਜਾਬ 'ਚ ਹਰ ਤਰੀਕਾ ਵਰਤਾਂ, ਜਦੋਂ ਪੰਜਾਬ ਨੂੰ ਮਾਰ ਹੀ ਦੇਣਾ ਤੁਸੀਂ ਤੇ ਵੋਟਾਂ ਤੇ ਭਾਵੇਂ ਇੱਥੇ ਖੜੀਆਂ ਕਰਕੇ। ਆ ਤੁਹਾਡੇ ਸਾਹਮਣੇ ਹੁਣੇ ਈਵੀਐਮ ਮਸ਼ੀਨਾਂ ਦਾ ਰਿਜ਼ਲਟ ਆਉਣ ਡਿਆ ਤੇ ਸੁਪਰੀਮ ਕੋਰਟ 'ਚ ਜਾ ਕੇ ਉੱਥੋਂ ਪਤਾ ਲੱਗਣ ਡਿਆ ਵੀ ਇਹ ਗਲਤ ਹੋਇਆ। ਜਿਹੜਾ ਹਾਰਿਆ ਉਹ ਜਿੱਤਿਆ ਤੇ ਜਿਹੜਾ ਜਿੱਤਿਆ ਹਾਰਿਆ, ਤੇ ਉੱਥੇ ਰਿਜ਼ਲਟ 'ਚ ਇਹ ਆਉਣ ਡਿਆ ਵੀ ਜਿਹੜਾ ਹਾਰਿਆ ਸੀ ਉਹ ਜਿੱਤਿਆ, ਰਿਜ਼ਲਟ ਨਿਕਲਿਆ ਪ੍ਰੂਫ ਤੁਸੀਂ ਦੇਖਿਆ ਹੈ।
ਬਿਲਕੁਲ।
ਇਹੋ ਜਿਹਾ ਧੱਕਾ ਬਾਹਰਲੀਆਂ ਜਗ੍ਹਾ ਤੋਂ ਆ ਕੇ ਬੰਦਾ ਪੰਜਾਬ ਦੇ ਵਿੱਚ ਕਰੇਗਾ ਤੇ ਅਸੀਂ ਪੰਜਾਬ ਵਾਸੀ ਕਦੀ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਵਾਸੀ ਫਿਰ ਪਹਿਲਾਂ ਹੀ ਇਹ ਗੱਲਾਂ ਪੰਜਾਬ ਵਾਲੇ ਕਹਿੰਦੇ ਨੇ, ਕਹਿ ਰਹੇ ਨੇ, ਔਰ ਹਰ ਜਗ੍ਹਾ ਤੇ ਤਕਰੀਬਨ ਉਹਨਾਂ ਨੇ ਬੋਰਡ ਲਾ ਦਿੱਤੇ ਅਵਾਰਾ ਕੁੱਤਿਆਂ ਦੇ ਪੰਜਾਬ ਦੇ ਆ ਜਾਂ ਪਿੰਡਾਂ ਵਿੱਚ ਇਹਨਾਂ ਗਲੀਆਂ 'ਚ ਵੜਨਾ ਬੰਦ ਹੈ। ਉਹਨਾਂ ਸ਼ਰਮ ਹੋਣੀ ਚਾਹੀਦੀ ਵੀ ਪੰਜਾਬ ਵਾਸੀ ਇਹੋ ਜਿਹੀ ਗੱਲ ਜਦੋਂ ਤੁਹਾਨੂੰ ਕਹਿਣ ਲੱਗਦੇ, ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਯਾਰ ਇਹਨਾਂ ਨੇ ਗੱਲ ਕਹੀ, ਯਾਰ ਇਹਨਾਂ ਦੀ ਗੱਲ ਸੁਣੀ ਹੈ ਵੀ ਇਹਨਾਂ ਦੀ ਕੀ ਗੱਲ, ਇੰਨੇ ਦੁਖੀ ਹੋ ਗਏ, ਕਿਉਂਕਿ ਇਹੋ ਜਿਹੇ ਲਫ਼ਜ਼ ਬੰਦਾ ਦੁਖੀ ਹੋ ਕੇ ਕਹਿੰਦਾ। ਤੇ ਦੁਖੀ ਹੋਣ ਦਾ ਮਤਲਬ ਇਹ ਹੈ, ਦੁਖੀ ਕਿਉਂ ਅਸੀਂ ਤੁਹਾਡੇ ਕੋਲ? ਯਾਰ ਤੁਸੀਂ ਕਿਸੇ ਦੀ ਪੰਜਾਬ ਵਾਸੀ ਦੀ ਸੁਣਵਾਈ ਕਿਸੇ ਦੀ ਨਹੀਂ, ਕੋਈ ਗੱਲ ਹੀ ਨਹੀਂ ਕਿਸੇ ਦੀ ਮੰਨਣੀ, ਤੁਸੀਂ ਆਪਣੀ ਚਲਾਈ ਜਾਣੀ। ਜੇ ਉਹ ਵਿਧਾਨ ਸਭਾ ਦਾ ਸੈਸ਼ਨ ਹੁੰਦਾ, ਉੱਥੇ ਜੋ ਬੋਲ ਦਿੱਤਾ ਉਹਨਾਂ ਨੇ ਉਹੀ ਚੱਲਣਾ, ਬਾਕੀ ਕੁਝ ਨਹੀਂ। ਸਾਡਾ ਪੰਜਾਬ ਸ਼ਹੀਦਾਂ ਦੇ ਵਿੱਚ ਗਿਣਿਆ ਜਾਂਦਾ, ਸ਼ਹੀਦਾਂ ਦੀ ਕੌਮ ਦੇ ਵਿੱਚ ਸਾਡਾ ਪੰਜਾਬ ਗਿਣਿਆ ਜਾਂਦਾ, ਔਰ ਪੰਜਾਬ ਦੀਆਂ ਭਾਰਤ ਨੂੰ ਕਿ ਪੂਰੇ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਡੀਆਂ ਸ਼ਹਾਦਤਾਂ ਪੰਜਾਬ ਦੀਆਂ।
ਪੰਜਾਬ ਦੇ ਵਿੱਚ ਜਾਲੀ ਐਨਕਾਊਂਟਰ ਕਰਕੇ ਤੁਸੀਂ ਪੰਜਾਬ ਖਤਮ ਕਰ ਦੋਗੇ? ਪੰਜਾਬ 'ਚ ਚਿੱਟਾ ਜਿੰਨਾ ਵਿਕ ਰਿਹਾ, ਤੁਸੀਂ ਖਤਮ ਕਰ ਦੋਗੇ? ਪੰਜਾਬ 'ਚ ਕਿਹੜਾ ਨਹੀਂ ਨਸ਼ਾ? ਜੇ ਅੱਜ ਸਾਡੇ ਪੰਜਾਬ ਵਾਸੀ ਇੱਕ ਮੰਗ ਕਰਦੇ ਨੇ ਵੀ ਸਾਨੂੰ ਖਸਖਸ ਦੀ ਕੇਸੀ ਖੇਤੀ ਲਾਉਣ ਦੀ ਮਨਜ਼ੂਰੀ ਦੇ ਦਿਓ। ਉਹ ਯਾਰ, ਇੱਥੇ ਇੰਨੀ ਇੰਨੀ ਥਾਵਾਂ ਤੇ ਭੰਗ ਹੋ ਗਈ ਹੈ, ਜੇ ਇਹ ਵੀ ਤਾਂ ਨਸ਼ਾ ਹੀ ਇੱਕ।
ਬਿਲਕੁਲ।
ਹੈਂ, ਇਹ ਇਲੀਗਲ ਹੈ ਤੇ ਉਹ ਵੀ ਤਾਂ ਅਵਾਰਾ ਹੀ ਹੋ ਗਿਆ ਫਿਰਦਾ, ਤੇ ਜੇ ਉੱਥੇ ਹੋ ਜਾਏਗਾ ਫਿਰ ਕੀ? ਮਤਲਬ ਪੰਜਾਬ ਵਾਸੀ ਜਿਹੜੀਆਂ ਮੰਗਾਂ ਮੰਗਦੇ ਨੇ, ਪਰ ਉਹ ਤੁਸੀਂ ਕਰ ਸਕਦੇ ਹੋ। ਪਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਵੀ ਜੇ ਤੇਰੇ ਵੱਸ ਨਹੀਂ, ਘੱਟ ਤੋਂ ਘੱਟ ਤੂੰ ਅੱਗੇ ਅਪਰੂਵ ਤੇ ਕਰਾ ਸਕਦਾ ਉੱਥੋਂ। ਜੇ ਪੰਜਾਬ ਦੇ ਵਿੱਚ ਬਾਹਰੋਂ ਪੈਸਾ ਤੂੰ ਕਰਜ਼ਾ ਪੰਜਾਬ ਵਾਸਤੇ ਲੈ ਸਕਣਾ, ਤੇ ਕੀ ਇਹ ਨਹੀਂ ਹੋ ਸਕਦਾ? ਜੋ ਪੰਜਾਬ ਦੀ ਸਰਕਾਰ ਆਪਾਂ ਜਦੋਂ ਵੀ ਬਣਾਉਂਦੇ ਹਾਂ, ਆਪਾਂ ਪੰਜਾਬ ਦੀ ਸਰਕਾਰ ਇਸੇ ਕਰਕੇ ਬਣਾਈ ਦੀ ਯਾਰ ਇਹ ਸਾਡੀ ਸੁਣਵਾਈ ਕਰੇਗਾ।
ਅੱਛਾ, ਜਿਸ ਤਰੀਕੇ ਦੇ ਨਾਲ ਇੱਕ ਪਾਸੇ ਅਰਵਿੰਦ ਕੇਜਰੀਵਾਲ ਹੋਰੀ ਧਮਕੀਆਂ ਦਿੰਦੇ ਪਏ ਨੇ, ਜਿਨ੍ਹਾਂ ਨੂੰ ਮੇਰੇ ਖਿਆਲ ਨਾਲ ਕਿਸਾਨ ਜਿਹੜੇ ਹੁਣ ਲੈਂਡ ਪੂਲਿੰਗ ਸਕੀਮ ਹੋਈ ਤੇ ਕਿਸਾਨਾਂ ਨੇ ਬਈ ਕਹਿ ਤਾ ਇਹ ਭਈਆ ਆਇਆ ਹੋਇਆ ਹੈ ਤੇ ਪੰਜਾਬ ਨੂੰ ਇਹਨੇ ਲੁੱਟ ਲੈਣਾ, ਇਹਨਾਂ ਨੇ ਪੀਆਰ ਲੈਣੀ ਪੰਜਾਬ ਤੇ ਤੇ ਪੰਜਾਬ ਦਿਆਂ ਨੂੰ ਭਜਾ ਦੇਣਾ ਵਾ। ਤੇ ਇੱਕ ਪਾਸੇ ਅਰਵਿੰਦ ਕੇਜਰੀਵਾਲ ਹੋਰੀ ਇਸ ਤਰੀਕੇ ਦੇ ਬਿਆਨ ਦਿੰਦੇ ਨੇ ਕਿ ਬਈ ਅਸੀਂ ਬੈਠੇ ਹੋਏ ਆ ਹਲੇ ਤੇ ਪੰਜਾਬ ਦੇ ਵਿੱਚ ਸਾਡੇ ਤੋਂ ਇਲਾਵਾ ਕੁੱਖ ਨਹੀਂ, ਪੱਤਾ ਨਹੀਂ ਹਿਲਦਾ। ਤੇ ਦੂਜੇ ਪਾਸੇ ਮਨੀਸ਼ ਸਿਸੋਦੀਆ ਹੋਰੀ ਜਿਸ ਤਰੀਕੇ ਦੇ ਨਾਲ ਗੱਲ ਕਰਦੇ ਨੇ ਕਿ ਵੀ ਸਾਮ ਦਾਮ ਦੰਡ ਭੇਦ ਅਸੀਂ ਵਰਤ ਕੇ ਜਿਹੜਾ ਹੈ ਉਹ ਚੋਣਾਂ ਜਿੱਤ ਲਾਂਗੇ, ਫਿਰ ਮਨ ਦੇ ਵਿੱਚ ਖਿਆਲ ਕੀ ਹੁੰਦਾ ਜਦੋਂ ਇਦਾਂ ਦੇ ਬਿਆਨ?
ਮੈਂ ਤੇ ਅੱਗੇ ਕਹਾਂਗਾ ਵੀ ਇਹ ਬਦਮਾਸ਼ੀ ਕਰਦੇ ਵੇ ਪੰਜਾਬ ਨਾਲ, ਜਿਹੜੀ ਕਿ ਪੰਜਾਬ ਵਾਸੀਆਂ ਨੇ ਬਦਮਾਸ਼ੀ ਚੱਲਣ ਨਹੀਂ ਦੇਣੀ ਹੈਗੀ। ਪੰਜਾਬ ਵਾਸੀਆਂ ਨੇ ਬੜਾ ਕੁਝ ਦੇਖਿਆ।
ਪੰਜਾਬ ਦੇ ਲੋਕ ਤਾਂ ਬੋਲਦੇ ਹੀ ਨਹੀਂ, ਤੁਸੀਂ ਬੋਲ ਰਹੇ ਹੋ, ਬਾਕੀ ਤਾਂ ਬੋਲਦੇ ਹੀ ਨਹੀਂ।
ਮੈਂ ਕਿਹਾ ਜਦੋਂ ਬਾਹਰ ਖਬਰ, ਰਾਤ ਦੀ ਖਬਰ ਹੈ, ਪੰਜਾਬ ਕੀ ਪਤਾ ਕਿੱਥੇ ਤੱਕ ਪਹੁੰਚਿਆ ਪਿਆ। ਪੰਜਾਬ ਇਸ ਵੇਲੇ ਕਿਹੜੀ ਕਿਹੜੀ ਜਗ੍ਹਾ ਤੇ ਕਿੱਥੇ ਕਿੱਥੇ ਮੀਟਿੰਗ ਹੋ ਰਹੀ ਹੈ ਇਸ ਸੰਬੰਧ ਦੇ ਵਿੱਚ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਇਹ ਗੱਲ ਹੋ ਰਹੀ ਹੈ, ਇਹਨਾਂ ਮੁੱਖ ਮੰਤਰੀ ਨੂੰ ਖੁਦ ਪਤਾ ਵੀ ਇਹ ਗਲਤ ਗੱਲ ਬੋਲਿਆ ਨੇ ਔਰ ਪੰਜਾਬ ਨਾਲ ਗਲਤ ਧੱਕਾ ਹੋਣਾ ਨਹੀਂ, ਹੋਣ ਦੇਣਾ ਨਹੀਂ ਗਏ ਨੇ।
ਅੱਛਾ, ਮੁੱਖ ਮੰਤਰੀ ਸਾਹਿਬ ਤਾਂ ਖੁਦ ਬੈਠੇ ਹੋਏ ਸੀਗੇ, ਪੰਜਾਬ ਪ੍ਰਧਾਨ ਖੁਦ ਬੈਠੇ ਹੋਏ, ਉਹ ਤਾਂ ਹੱਸਦੇ ਸੀਗੇ, ਉਹ ਤਾਂ ਗੱਲਾਂ ਤੇ ਹੱਸਦੇ ਸੀ।
ਮੈਂ ਤੇ ਉਹੀ ਗੱਲ ਕਹਿ ਰਿਹਾ ਵੀ ਇਹ ਜਿਹੜੇ ਹੱਸਦੇ ਪਏ, ਰਲ ਮਿਲ ਕੇ ਕਰਨ ਲੱਗੇ ਪੰਜਾਬ ਨਾਲ ਲੁੱਟਣ ਵਾਸਤੇ ਗੱਲ ਵੀ ਅਸੀਂ ਪੰਜਾਬ ਨੂੰ ਹਰਾਂਗੇ, ਜੋ ਕਿ ਹੋਣਾ ਨਹੀਂ। ਸਾਡਾ ਪੰਜਾਬ ਐਡਾ ਕੋਈ ਚੂੜੀਆਂ ਪਾ ਕੇ ਨਹੀਂ ਬੈਠਾ, ਵੰਗਾਂ ਪਾ ਕੇ ਨਹੀਂ ਬੈਠਾ ਵੀ ਜਿਹੜਾ ਇਹਨਾਂ ਨੂੰ ਕੋਈ ਜਵਾਬ ਨਹੀਂ ਦੇਗਾ।
ਅੱਛਾ, ਇੱਕ ਸਮਾਂ ਹੁੰਦਾ ਸੀਗਾ ਜਦੋਂ ਪੰਜਾਬ ਦੇ ਉੱਪਰ ਪਹਿਲਾਂ ਜਦੋਂ ਲੜਾਈਆਂ ਹੁੰਦੀਆਂ ਸੀ, ਮਿਸਲਾਂ ਹੁੰਦੀਆਂ ਸੀਗੀਆਂ, ਉਦੋਂ ਕਹਿੰਦੇ ਕਿ ਵੀ ਪੰਜਾਬ ਦੇ ਵਿੱਚ ਜਦੋਂ ਕੋਈ ਬਾਹਰੋਂ ਮੁਸੀਬਤ ਆਉਂਦੀ ਸੀਗੀ ਤੇ ਪੰਜਾਬ ਦੇ ਵਿੱਚ ਜਿੰਨੀਆਂ ਮਿਸਲਾਂ ਹੋਣ, ਜਿੰਨੇ ਲੋਕ ਹੋਣ, ਧੜੇ ਹੋਣ, ਸਾਰੇ ਇਕੱਠੇ ਹੋ ਜਾਂਦੇ ਸੀ ਤੇ ਜਿਹੜੀ ਉਹ ਲੜਾਈ ਲੜਦੇ ਸੀਗੇ। ਪਰ ਹੁਣ ਜਿੰਨੇ ਵੀ ਪੰਜਾਬ ਦੇ ਵਿੱਚ ਪਾਰਟੀਆਂ ਨੇ, ਉਹ ਫਿਰ ਬੋਲਦੀਆਂ ਨਹੀਂ ਹੈਗੀਆਂ। ਇਸ ਵਕਤ ਕੋਈ ਵੀ ਪਾਰਟੀ ਦਾ ਇਦਾਂ ਇਹਦੇ ਖਿਲਾਫ, ਮਨੀਸ਼ ਸਿਸੋਦੀਆ ਦੇ ਖਿਲਾਫ ਬਿਆਨ ਵੀ ਨਹੀਂ ਆਇਆ। ਕੀ ਲੱਗਦਾ ਫਿਰ ਪਾਰਟੀਆਂ ਦਾ ਜ਼ਮੀਰ?
ਪੰਜਾਬ ਜਿਹੜੀ ਤੁਸੀਂ ਗੱਲ ਕੀਤੀ, ਬਹੁਤ ਵਧੀਆ ਗੱਲ ਕੀਤੀ, ਬਹੁਤ ਸਿਰੇ ਦੀ ਗੱਲ ਕੀਤੀ ਹੈ। ਪੰਜਾਬ ਦੇ ਵਿੱਚ ਉਸ ਵੇਲੇ 12 ਮਿਸਲਾਂ ਸੀਗੀਆਂ। ਮੈਂ ਆਪਣੇ ਕੋਲੋਂ ਕਹਿਣਾ, ਉਸ ਦਾ ਵੱਧ ਵੀ ਹੋ ਸਕਦਾ, ਮਤਲਬ ਜਿੰਨਾ ਕੁ ਮੇਰੇ ਨੌਲੇਜ ਹੈ ਜਾਂ ਮੈਨੂੰ, 12 ਮਿਸਲਾਂ ਸੀ। ਉਹ ਕੋਈ ਲੜਾਈ ਝਗੜਾ ਇੱਧਰ ਉੱਧਰ, ਕਿਸੇ ਦਾ ਇੱਧਰ ਹੋਣਾ, ਉੱਧਰ ਚੱਲ ਜਾਣਾ, ਆਪਸ ਵਿੱਚ ਨਿਪਟ ਲੈਣਾ। ਪਰ ਜਦੋਂ ਕੋਈ ਮੁਸੀਬਤ ਪੰਜਾਬ ਤੇ ਜਾਂ ਜਿੱਥੇ ਖੜੀ ਹੋ ਜਾਣੀ, ਉਦੋਂ ਸਾਰੀਆਂ ਮਿਸਲਾਂ ਇੱਕ ਜਗ੍ਹਾ ਇੱਕ ਝੰਡੇ ਥੱਲੇ ਇਕੱਠੀਆਂ ਹੁੰਦੀਆਂ। ਮੈਂ ਪੰਜਾਬ ਵਾਸੀਆਂ ਨੂੰ ਇਹੋ ਬੇਨਤੀ ਕਰਦਾ, ਤੁਸੀਂ ਜਿੱਦਾਂ ਮਰਜ਼ੀ ਤੁਹਾਡੀ ਲੜਾਈ ਅੱਜ ਜਿੰਨੀਆਂ ਵੀ, ਚਾਹੇ ਅਕਾਲੀ ਦਲ ਦੀ ਲੜਾਈ, ਚਾਹੇ ਆਪਾਂ ਆਪਣੇ ਕਾਂਗਰਸ ਦੀ ਲੜਾਈ ਜਾਂ ਕਿਸੇ ਵੀ ਪਾਰਟੀਆਂ ਦੀ ਲੜਾਈ ਹੈ, ਮੈਂ ਉਹਨਾਂ ਸਾਰਿਆਂ ਨੂੰ ਕਹਿਣਾ ਠੀਕ ਹੈ, ਤੁਹਾਡੀ ਲੜਾਈਆਂ ਲੜੀ ਜਾਓ, ਮੈਂ ਨਹੀਂ ਕੋਈ ਵਿੱਚ ਤੁਹਾਡੇ ਦਖਲਅੰਦਾਜ਼ੀ ਕਰਦਾ, ਪਰ ਜਦੋਂ ਸਾਡੇ ਪੰਜਾਬ ਨਾਲ ਇਹੋ ਜਿਹਾ ਧੱਕਾ ਆਉਂਦਾ ਉਦੋਂ ਇੱਕ ਝੰਡੇ ਥੱਲੇ ਇਕੱਠੇ ਹੋ ਜਾਇਆ ਕਰੋ। ਮੇਰੀ ਹੱਥ ਜੋੜ ਕੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਪੰਜਾਬ ਨੂੰ ਬਚਾ ਲਈਏ।
ਲੱਗਦਾ ਤੁਹਾਨੂੰ ਇਕੱਠੇ ਹੋਣਗੇ? ਅਕਾਲੀ ਦਲ ਤਾਂ ਚਾਰ ਬਣ ਗਈ, ਕਾਂਗਰਸ ਦੇ ਵਿੱਚ ਤਾਂ ਕਾਟਕੁਲੇਸ਼ਨ ਹੀ ਖਤਮ ਹੁੰਦਾ ਤੇ ਬੀਜੇਪੀ ਵਾਲੇ ਤਾਂ ਆਪ ਇਸ ਵਿੱਚ ਹੀ ਲੜ ਕੇ ਹੁਣ ਮਰਦੇ ਹੋਏ ਨਜ਼ਰ ਆ ਰਹੇ ਨੇ। ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਦੇਖਾਂਗੇ ਸਰਕਾਰ ਬਣਦੀ ਜਦੋਂ ਬਣਾਂਗੇ, ਹਾਲੇ ਪੰਜਾਬ ਦਾ ਬੇੜਾ ਗਰਕ ਹੀ ਹੋਣ ਦਿਓ।
ਮੈਂ ਤਾਂ ਤੁਹਾਨੂੰ ਇਹ ਗੱਲ ਪਾਰਟੀਆਂ ਨੂੰ ਬਾਰ-ਬਾਰ, ਜਿਹੜੀਆਂ ਪੋਲੀਟੀਕਲ ਪਾਰਟੀਆਂ ਮੇਰੀ ਆਵਾਜ਼ ਸੁਣਦੀਆਂ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆ ਜਿਹੜਾ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਹੈ, ਇਹਦੇ ਤੇ ਡਟ ਕੇ ਇਸੇ ਵੇਲੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ ਜਾਣ ਔਰ ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨੂੰ ਬੰਦ ਕੀਤਾ ਜਾਵੇ। ਉਹ ਜੋ ਵੀ ਬਣਦੀ ਕਾਰਵਾਈ ਇਲੈਕਸ਼ਨ ਕਮਿਸ਼ਨ ਵੱਲੋਂ ਕਰਾਈ ਜਾਵੇ, ਨਹੀਂ ਤੇ ਫਿਰ ਰਾਸ਼ਟਰਪਤੀ ਨੂੰ ਲਿਖਿਆ ਜਾਵੇ, ਕਿਉਂਕਿ ਇਹ ਬਹੁਤ ਹੀ ਪੰਜਾਬ ਨਾਲ ਘਿਨਾਉਣਾ ਮਜ਼ਾਕ ਕੀਤਾ ਉਸ ਬੰਦੇ ਨੇ, ਜੋ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਬਰਦਾਸ਼ਤ ਕਰਨ ਦਾ ਮਾਦਾ ਨਹੀਂ ਰੱਖਦੇ। ਮੇਰੀਆਂ ਗੱਲਾਂ ਤਿੱਖੀਆਂ ਵੀ ਲੱਗਣੀਆਂ, ਚੁਭਣੀਆਂ ਵੀ ਇਹ ਸਾਰਿਆਂ ਨੂੰ, ਔਰ ਇੱਥੋਂ ਤੱਕ ਕਰਨਗੇ ਵੀ ਇਹਨੂੰ ਅੰਦਰ ਦੇ ਦਿਓ ਯਾਰ, ਇਹ ਬੰਦ ਕਰਨ ਵਾਲਾ। ਪਰ ਮੈਨੂੰ ਕੋਈ ਗੱਲ ਨਹੀਂ, ਰੋਟੀਆਂ ਦੋ ਖਾਣੀਆਂ ਇੱਥੇ ਕੀ ਉੱਥੇ। ਪਰ ਪੰਜਾਬ ਵਾਸੀਓ ਜਾਗੋ ਔਰ ਇਹਨੂੰ ਸਮਝੋ ਔਰ ਇਹਦਾ ਡਟ ਕੇ ਵਿਰੋਧ ਕਰੀਏ ਆਪਾਂ ਤੇ ਪੰਜਾਬ ਨੂੰ ਬਚਾ ਲਈਏ, ਕਿਉਂਕਿ ਪੰਜਾਬ ਸਾਡਾ ਇਸ ਵੇਲੇ ਖਤਮ ਹੋਣ ਦੀ ਕਗਾਰ ਤੇ ਪਹੁੰਚਾਤਾ ਇਹਨਾਂ ਨੇ।
ਬਸ ਮੇਰਾ ਆਖਰੀ ਸਵਾਲ ਹੈ, ਵੈਸੇ ਤਾਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਦੂਜੇ ਲੋਕਾਂ ਦੀਆਂ ਗੱਲਾਂ ਸੁਣਨ ਨੂੰ ਤਿਆਰ ਹੀ ਨਹੀਂ ਹੁੰਦੇ, ਜੇ ਕੋਈ ਬੋਲਦਾ ਤੇ ਉਹਨੂੰ ਝੱਟ ਪੈਂਦੇ ਨੇ। ਹੁਣ ਮਨੀਸ਼ ਸਿਸੋਦੀਆ ਹੋਰੀ ਜਿਸ ਤਰੀਕੇ ਦੇ ਨਾਲ ਬੋਲ ਰਹੇ ਨੇ ਅਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਵਾਬ ਦਿੱਤਾ, ਜਿਸ ਤਰੀਕੇ ਦੇ ਨਾਲ ਕਿਹਾ ਕਿ ਵੀ ਲੜਾਈ ਝਗੜਾ ਕਰਕੇ ਵੀ ਜਿੱਤਾਂਗੇ ਅਤੇ ਕੋਈ ਗੱਲ ਨਹੀਂ, ਜਿਹੜਾ ਆਉਂਦਾ ਉਹਨੂੰ ਥੱਪੜ ਥੁੱਪੜ ਕਰਕੇ ਅਸੀਂ ਜਿੱਤ ਮਾਰ ਮੂਰ ਕੇ ਸਾਈਡ ਕਰ ਦਾਂਗੇ, ਫਿਰ ਉਹ ਚੀਜ਼ਾਂ ਪੰਜਾਬ ਦੇ ਲੋਕ ਉਸ ਚੀਜ਼ ਦੇ ਉੱਪਰ ਕਿਉਂ ਨਹੀਂ ਰਿਐਕਸ਼ਨ ਦਿੰਦੇ? ਕੀ ਲੱਗਦਾ ਹੈ, ਤੁਹਾਡੀ ਜਿਵੇਂ ਜ਼ਮੀਰ ਜਾਗੀ ਹੈਗੀ, ਉਸ ਤੋਂ ਇਲਾਵਾ ਹੋਰ ਲੋਕਾਂ ਦੀ ਜ਼ਮੀਰ ਕਿਉਂ ਨਹੀਂ ਜਾਗਦੀ?
ਪੰਜਾਬ ਵਾਸੀਆਂ ਸਾਰਿਆਂ ਦੀ ਜ਼ਮੀਰ ਜਾਗੇਗੀ ਜਿੱਦਾਂ ਜਿੱਦਾਂ ਆਵਾਜ਼ ਸਾਡੀ ਪਹੁੰਚਦੀ ਪਈ ਹੈ। ਇਸੇ ਮਤਲਬ ਦਾ ਸਾਡਾ ਆਵਾਜ਼ ਪਹੁੰਚਾਉਣ ਦਾ ਕਿ ਕੁਝ ਆਵਾਜ਼ ਕੁਝ ਪਿੰਡਾਂ ਦੇ ਵਿੱਚ ਕਈ ਜਗ੍ਹਾ ਤੇ ਹਜੇ ਇਹ ਆਵਾਜ਼ ਪਹੁੰਚੀ ਨਹੀਂ। ਜਿੱਦਾਂ ਜਿੱਦਾਂ ਆਵਾਜ਼ ਪਹੁੰਚੀ, ਇਹ ਆਵਾਜ਼ ਸਰਗਰਮ ਹੋਏਗੀ, ਘਟੇਗੀ ਨਹੀਂ, ਕਿਉਂਕਿ ਪੰਜਾਬ ਆਪਣੇ ਨਾਲ ਧੱਕਾ ਨਹੀਂ ਬਰਦਾਸ਼ਤ ਕਰ ਸਕਦਾ। ਪੰਜਾਬ ਵਾਸੀਆਂ ਦੀ ਇੱਕ ਬਲੱਡ ਦੇ ਵਿੱਚ ਵੜਿਆ ਪਿਆ ਵੀ ਬਾਹਰ ਵਾਲੇ ਆਏ ਬੰਦੇ ਦਾ welcome ਕਰਨਾ, ਪਰ welcome ਇਹੋ ਜਿਹਾ ਵੀ ਨਾ ਹੋਵੇ ਕਿ ਉਹ ਸਾਡੇ ਖੁਦ ਦੇ ਵਾਲਾਂ ਨੂੰ ਆਵੇ। ਇਸੇ ਕਰਕੇ ਪੰਜਾਬ ਵਾਸੀ ਡਟ ਕੇ ਵਿਰੋਧ ਕਰ ਰਹੇ ਨੇ ਔਰ ਕਰਨਗੇ। ਔਰ ਮੈਂ ਤੇ ਹੁਣ ਦੇਖਦਾ ਵੀ ਸਵਾਦ ਤੇ ਤਾਂ ਹੈ ਵੀ ਹੁਣ ਜਦੋਂ ਮਨੀਸ਼ ਸਿਸੋਦੀਆ ਦਾ ਕਿਤੇ ਫੰਕਸ਼ਨ ਹੋਵੇ ਤੇ ਫੇਰ ਦੇਖੀਏ ਵੀ ਕੁਰਸੀਆਂ ਕਿੰਨੀਆਂ ਵਾਸੀ ਭਰਦੀਆਂ ਤੇ ਕਿੰਨੀਆਂ ਖਾਲੀ। ਪੰਜਾਬ ਵਾਸੀਓ, ਮੇਰੀ ਬੇਨਤੀ ਹੈ, ਜੇ ਤੁਸੀਂ ਕਿਤੇ ਦੁਬਾਰਾ ਹੁਣ ਇਸ ਜੇ ਫੰਕਸ਼ਨ ਦੇ ਵਿੱਚ ਤੁਸੀਂ ਇਕੱਠੇ ਹੋਵੋ ਨਾ, ਤੇ ਮੈਂ ਤਾਂ ਕਹਿੰਦਾ ਫਿਰ ਪੰਜਾਬ ਦੇ ਸਿਰ 'ਚ ਜੁੱਤੀਆਂ ਮਾਰਨ ਵਾਲੀ ਗੱਲ ਹੀ ਰਹਿ ਗਈ ਫਿਰ, ਜੇ ਫਿਰ ਵੀ ਤੁਸੀਂ ਨਾ ਕੁਝ ਕਹਿਣ ਤੋਂ ਬਾਅਦ ਤੁਸੀਂ ਉਹ ਇਕੱਠੇ ਹੋਵੋ। ਜਾਗੋ ਪੰਜਾਬ ਵਾਸੀਓ। ਕੋਈ ਮੇਰੇ ਕੋਲੋਂ ਤੁਹਾਡੇ ਖਿਲਾਫ ਵੱਧ ਘੱਟ ਲਫ਼ਜ਼ ਬੋਲਿਆ ਗਿਆ ਹੋਏ, ਮੈਂ ਤੁਹਾਡੇ ਕੋਲੋਂ ਧੰਨ ਦਾ ਮਾਫੀ ਮੰਗਦਾ, ਪਰ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖੋ, ਜਾਗੋ ਤੇ ਮੈਦਾਨ ਦੇ ਵਿੱਚ ਆਓ। ਇਸ ਗੱਲ ਦਾ ਨਹੀਂ ਗਾ।
ਬਹੁਤ।